ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera ਬਣਾਲੀ ਵਾਲਾ। ਸੋ ਕੀ ਹਾਲ ਆ ਬਾਈ, ਠੀਕ ਠਾਕ ਹੋ? ਤੇ ਆਹ ਦੇਖੋ ਮਿੱਤਰੋ, ਕਣਕਾਂ ਕੁਣਕਾਂ ਪੂਰਾ ਘੈਂਟ ਕੰਮ ਹੋਇਆ ਪਿਆਗਾ। ਤੇ ਅੱਜ ਖੇਤਾਂ ਦੇ ਵਿੱਚ ਮੈਂ ਸੋਚਿਆ ਹਨਾ ਗੇੜਾ ਮਾਰ ਕੇ ਆਈਏ। ਤੇ ਸਾਰੇ ਪੰਜਾਬੀਆਂ ਨੂੰ, ਭੈਣਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਤੇ ਹਮੇਸ਼ਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਵੀਡੀਓ ਬਣਾ ਰਹੇ ਆ ਤੇ ਮੈਂ ਕਿਤੇ ਜਾ ਰਿਹਾ ਸੀ, ਸੋਚਿਆ ਹਨਾ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਤੇ ਜਿੰਨੇ ਵੀ ਮੇਰੇ ਭੈਣ ਭਰਾ ਨੇ ਤੇ ਹਨਾ ਉਹਨਾਂ ਨੂੰ ਵਧੀਆ ਲੱਗੂਗਾ। ਤੇ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਆ। ਤੇ ਹੁਣ ਕਈ ਕਹਿੰਦੇ ਵੀਡੀਓ ਘੱਟ ਆਉਣ ਲੱਗ ਗਈਆਂ, ਤੇ ਹੁਣ ਬਾਈ ਆਪਾਂ ਹਰ ਰੋਜ਼ ਵੀਡੀਓ ਜਿਹੜੀਆਂ ਹਨਾ ਪਾਇਆ ਕਰਾਂਗੇ। ਤੇ ਤੁਹਾਡਾ ਸਾਥ ਚਾਹੀਦਾ, ਪਿਆਰ ਚਾਹੀਦਾ ਸਾਰਿਆਂ ਦਾ ਨਾ। ਤੇ ਬਾਕੀ ਤੁਹਾਡੇ ਸਾਰੇ ਆ ਜੀ ਹਨਾ, ਪ੍ਰਮੋਸ਼ਨਾਂ ਦਾ ਕੰਮ ਵੱਧ ਤੋਂ ਵੱਧ ਦਵਾਓ ਹਨਾ, ਤੇ ਤਾਂ ਕਿ ਆਪਾਂ ਪ੍ਰਮੋਸ਼ਨਾਂ ਕਰ ਸਕੀਏ ਤੁਹਾਨੂੰ ਘਰੇ ਬੈਠਿਆਂ ਨੂੰ ਸਾਰਿਆਂ ਨੂੰ ਹਨਾ। ਚੰਗੀਆਂ ਚੰਗੀਆਂ ਗੱਲਾਂ ਬਾਤਾਂ ਜਿਹੜੀਆਂ ਘਰੇ ਬੈਠੇ ਨੂੰ ਤੁਹਾਨੂੰ ਵਧੀਆ ਸੁਣਨ ਨੂੰ ਮਿਲਣਗੀਆਂ, ਦੇਖਣ ਨੂੰ ਮਿਲਣਗੀਆਂ, ਨਵੀਆਂ ਤੋਂ ਨਵੀਆਂ ਚੀਜ਼ਾਂ ਹਨਾ। ਤੇ ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਹਨਾ ਕੋਈ ਨਾ ਕੋਈ ਚੰਗੀ ਚੀਜ਼ ਦਿਖਾਉਣੇ ਹੁੰਦੇ ਆ, ਤੇ ਕਿਉਂਕਿ ਪਾਉਣੀ ਚਾਹੀਦੀ ਆ ਹਨਾ। ਸੋਸ਼ਲ ਮੀਡੀਆ ਇੱਕ ਇੱਦਾਂ ਦੀ ਚੀਜ਼ ਆ, ਉਹਦੇ ਵਿੱਚ ਇਹ ਕੰਮ ਵਾਲੀ ਚੀਜ਼ ਪਾਉਣੀ ਚਾਹੀਦੀ ਆ। ਅੱਜ ਕੱਲ੍ਹ ਵੀਰੇ ਦੇਖਦੇ ਹਨਾ, ਮਤਲਬ ਬਹੁਤ ਮਤਲਬ ਗਲਤ ਚੀਜ਼ਾਂ ਹਨਾ ਮਤਲਬ ਪੈ ਰਹੀਆਂ ਨੇ ਫੇਸਬੁੱਕ 'ਤੇ, ਯੂਟਿਊਬ 'ਤੇ, ਇੰਸਟਾਗ੍ਰਾਮ 'ਤੇ, ਪਰ ਨਹੀਂ ਹਨਾ। ਤੇ ਸੋ ਆਪਾਂ ਤਾਂ ਬਾਈ ਆਪਦਾ ਨਾਂ ਬਣਾਉਣਾ ਜ਼ਿੰਦਗੀ 'ਚ ਹਨਾ। ਤੇ ਕਿਉਂਕਿ ਜਦੋਂ ਬੰਦੇ ਦਾ ਨਾਂ ਬਣ ਜਾਂਦਾ ਤਾਂ ਗੱਲਾਂ ਹੁੰਦੀਆਂ ਨੇ ਤੇ ਵੀ ਫਲਾਨਾ ਬੰਦਾ ਹਨਾ ਘੈਂਟ ਸੀ ਹਨਾ। ਸੋ ਘੱਟ ਖਾ ਲਓ ਹਨਾ, ਤੇ ਕਹਿੰਦੇ ਹੁੰਦੇ ਘੱਟ ਤੁਰ ਪਓ ਪਰ ਤੁਰੋ ਮੜਕ ਦੇ ਨਾਲ ਹਨਾ ਬਾਈ। ਤੇ ਬਾਕੀ ਆਪਣੀ ਤਾਂ ਬਾਈ ਆਹ ਸੋਚ ਆ, ਬਾਕੀ ਜਿਵੇਂ ਜਿਵੇਂ ਹਨਾ ਤੁਹਾਨੂੰ ਚੰਗਾ ਲੱਗਦਾ, ਅੱਡੋ ਅੱਡ ਸੋਚਾਂ ਹੁੰਦੀਆਂ ਬਾਈ ਆਪੋ ਆਪਦੀਆਂ ਹਨਾ। ਕਿਸੇ ਦੀ ਕਿਹੋ ਜਿਹੀ ਸੋਚ ਹੁੰਦੀ ਆ, ਕਿਸੇ ਦੀ ਕਿਹੋ ਜਿਹੀ ਸੋਚ ਹੁੰਦੀ ਆ। ਚਲੋ ਬਾਕੀ ਹਨਾ, ਚਲੋ ਜਿਵੇਂ ਅਗਲੇ ਦਾ ਹਨਾ ਰਾਂਝਾ ਰਾਜੀ ਆ ਜਿਵੇਂ ਕਹਿੰਦੇ ਹੁੰਦੇ ਆ। ਤੇ ਆਪਾਂ ਤਾਂ ਬਾਈ ਜ਼ਿੰਦਗੀ 'ਚ ਹਨਾ ਤੇ ਸੋਚਿਆ ਵੀ ਆਪਾਂ ਆਪਦਾ ਨਾਂ ਬਣਾਉਣਾ ਵਧੀਆ ਚੰਗੇ ਤਰੀਕੇ ਨਾਲ। ਇਹ ਨਹੀਂ ਹੈਗਾ ਹਨਾ ਤੇ ਵੀ ਫਲਾਨਾ ਕੰਧ ਟੱਪ ਕੇ ਤੇ ਉੱਕਰੇ ਡਾਲਾ ਮਾਰਿਆ, ਵੀ ਗਲਤ ਜਿਹੀਆਂ ਵੀਡੀਓ ਨਹੀਂ ਪੈਂਦੀਆਂ ਆਪਾਂ ਤੋਂ ਹਨਾ। ਤੇ ਚੰਗੀਆਂ ਪਾਉਣੇ ਆ ਬਾਈ, ਹਮੇਸ਼ਾ ਪਾਉਂਦੇ ਰਹਾਂਗੇ। ਥੋੜ੍ਹਾ ਸਾਥ ਚਾਹੀਦਾ ਨਾ, ਜਿਵੇਂ ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਵਧੀਆ ਪਿਆਰ ਦੇ ਰਹੇ ਹੋ ਹਨਾ। ਤੇ ਬਾਕੀ ਚੰਗੀ ਚੀਜ਼ ਨੂੰ ਜ਼ਰੂਰ ਬਾਈ ਸਪੋਰਟ ਕਰਿਆ ਕਰੋ। ਇਕੱਲਾ ਮੈਂ ਨਹੀਂ, ਹੋਰ ਵੀ ਮੇਰੇ ਭੈਣ ਭਰਾ ਬਹੁਤ ਸਾਰੇ ਹੈਗੇ ਨੇ ਜਿਹੜੇ ਮਤਲਬ ਹਨਾ ਚੰਗੀਆਂ ਵੀਡੀਓ ਪਾਉਂਦੇ ਆ, ਕੰਮ ਦੀਆਂ ਵੀਡੀਓ ਪਾਉਂਦੇ ਆ, ਮਤਲਬ ਦੀਆਂ ਚੀਜ਼ਾਂ ਪਾਉਂਦੇ ਆ ਹਨਾ। ਤੇ ਉਹਨਾਂ ਦੀ ਬਾਈ ਬਣ ਕੇ ਜ਼ਰੂਰ ਸਾਰੇ ਜਣੇ ਸਪੋਰਟ ਕਰ ਦਿਆ ਕਰੋ, ਠੀਕ ਹੈ ਜੀ। ਤੇ ਬਾਕੀ ਇਹੀ ਹੁੰਦਾ ਜ਼ਿੰਦਗੀ ਦੇ ਵਿੱਚ, ਕਿਉਂਕਿ ਬੰਦੇ ਦੀ ਅਸਲੀ ਤਰੀਫ ਉਦੋਂ ਹੁੰਦੀ ਆ ਬੰਦੇ ਦੀ ਹਨਾ ਮਰਨ ਤੋਂ ਬਾਅਦ ਹਨਾ। ਤੇ ਨਹੀਂ ਇੱਥੇ ਤਾਂ ਬਹੁਤ ਕੁਛ ਕਹਿੰਦੇ ਆ ਨਾ ਵੀ ਫਲਾਨਾ ਬੜਾ ਘੈਂਟ ਸੀ, ਅਸਲੀ ਤਰੀਫ ਮਰਨ ਤੋਂ ਬਾਅਦ ਪਤਾ ਲੱਗਦਾ ਬੰਦੇ ਦੀ ਹਨਾ, ਮਤਲਬ ਕਿੰਨੀ ਕੁ ਤਰੀਫ ਹੁੰਦੀ ਆ ਨਾ ਤੇ ਕਿੰਨੇ ਕੁ ਲੋਕ ਮਤਲਬ ਲਾਹਨਤਾਂ ਪਾਉਂਦੇ ਆ ਨਾ। ਸੋ ਇਸ ਕਰਕੇ ਮੇਰਾ ਭਰਾ ਬਣ ਕੇ ਚੰਗੇ ਕੰਮ ਜ਼ਰੂਰ ਕਰਿਆ ਕਰੋ ਜ਼ਿੰਦਗੀ 'ਚ, ਤੇ ਆਪੋ ਆਪਦੇ ਮਾਂ ਪਿਓ ਦੀ ਜਿਹੜੀ ਸੇਵਾ ਜ਼ਰੂਰ ਕਰਿਆ ਕਰੋ ਬਾਈ ਹਨਾ। ਤੇ ਹੁਣ ਮੈਂ ਕਿਤੇ ਜਾ ਰਿਹਾ ਸੀਗਾ, ਸੋਚਿਆ ਨਾ ਚੰਗਾ ਮੈਸੇਜ ਦੇਣ ਦਾ ਸਾਡਾ ਫਰਜ਼ ਬਣਦਾ ਨਾ, ਤੁਸੀਂ ਸਾਡੇ ਭਰਾ ਹੋ ਹਨਾ। ਤੇ ਹਮੇਸ਼ਾ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਬਾਈ ਹਨਾ। ਤੇ ਜਿੰਨੇ ਮੈਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪਤਾ ਲੱਗ ਜੂ ਹਨਾ ਵੀ ਯਾਰ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਮੈਨੂੰ ਹਨਾ। ਤੇ ਇੰਨੀ ਕੁ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਬਾਕੀ ਆਪਾਂ ਕਦੇ ਫੇਰ ਬਾਈ ਸਮਾਂ ਕੱਢਾਂਗੇ। ਤੇ ਬਾਕੀ ਹੁਣ ਪ੍ਰਮੋਸ਼ਨਾਂ ਦਾ ਕੰਮ ਦਬਾਓ ਵੱਧ ਤੋਂ ਵੱਧ, ਤਾਂ ਕਿ ਆਪਾਂ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਧੰਨਵਾਦ, ਵਧੀਆ ਲੱਗੇ ਵੀਰੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।